ਆਨੰਦ ਮਾਣਦਾ ਹੈ। ਉਧਰ ਸਾਡੇ ਰਮਨ ਅਮਰੀਕਾ ਦਾ ਵੀ ਧੰਨਵਾਦ। ਬਾਈ ਜੀ, ਮੂਵ ਸਪਰੇ ਪਹੁੰਚਦੀ ਕਰਿਓ, ਮੂਵ ਸਪਰੇ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ, ਪਹਿਲੀ ਰੇਡ ਕਰੀ, ਤੁਹਾਡੀਆਂ ਜ਼ੋਰਦਾਰ ਤਾੜੀਆਂ।
ਆਓ ਤਾੜੀ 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 ਤਾੜੀ, ਆਓ ਤਾੜੀ ਵੱਜ ਗਈ ਗਹਿਲਾਂ ਦੇ ਮੇਲੇ ਦੇ। ਆਓ ਸ਼ੀਰਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਨੰਬਰ ਇਸ ਵੇਲੇ ਰੇਡਰ ਦਾ। ਓ ਬਾਈ ਚੱਕ ਮੈਂ ਕੋਏ।
ਸ਼ਹਿਜ਼ਾਦ ਆ ਗਿਆ, ਸ਼ਾਜੀ ਆ ਗਿਆ, ਸ਼ਕਰਪੁਰੀਆ ਆ ਗਿਆ। ਅੱਜ ਕਹਿੰਦੇ ਬੈਸਟਾਂ ਨੂੰ ਦੁੱਗ ਦੁੱਗ, ਤਿੰਨ ਲੱਖ ਪਹਿਲਾ, ਦੋ ਲੱਖ ਦੂਜਾ। ਗਹਿਲਾਂ ਦਾ ਮੇਲਾ ਚੱਲਦਾ ਹੈ। ਘੱਲੂਘਾਰਾ ਸਪੋਰਟਸ ਕਲੱਬ ਦੇ ਵੱਲੋਂ ਵੱਡਾ ਖੇਡ ਮੇਲਾ ਕਰਾਇਆ ਜਾ ਰਿਹਾ ਹੈ।
ਸਿੱਧੂ ਕਿੱਥੇ ਆ ਸਿੱਧੂ?
ਆਹ ਪੈਂਦੀ ਰੇਡ ਤੇ ਹੁਣ ਦੇਖਾਂਗੇ ਵੀ ਦਿੜਬੇ ਵਾਲਾ ਕੌਣ, ਸੱਤੀ ਵਰਗੇ, ਧਿਆਨੇ ਵਰਗੇ, ਜੱਸੇ ਵਰਗੇ, ਪਰ ਕਾਜੂ ਦਾ ਪੈ ਗਿਆ ਪੇਚਾ। ਲਓ ਸ਼ਾਜੀ ਤੇ ਕਾਜੂ। ਆਓ ਕਹਿੰਦੇ ਸ਼ਹਿਜ਼ਾਦ ਬਾਟਾਂ ਵੜਦਾ ਤੁਰਿਆ ਆਉਂਦਾ। ਪੀਣ ਵਾਲਾ ਪਾਣੀ ਤੇ ਮੂਵ ਸਪਰੇ, ਅਸੀਂ ਤੇ ਬੇਨਤੀ ਕਰ ਸਕਦੇ ਹਾਂ।
ਅਸੀਂ ਤੇ ਬੇਨਤੀ ਕਰ ਸਕਦੇ ਪੀਣ ਵਾਲਾ ਪਾਣੀ ਤੇ ਮੂਵ ਸਪਰੇ।
ਜੰਟੇ,
ਆਓ ਸਾਹਮਣੇ ਦੇਖੋ ਰੇਡ ਪੈ ਰਹੀ ਹੈ, ਚਾਰੇ ਪਿਆਰ ਵਰ ਪਿਆਰ ਨੇ।
ਉਹ ਵਜ਼ੀਰ, ਵਜ਼ੀਰ ਜੰਟਾ ਦੇ ਵਜ਼ੀਰ ਉਰੇ ਆਇਓ।
ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਸਕਰੀਨ ਤੇ ਧਿਆਨ ਮਾਰੀਏ ਤੇ ਚਿੱਤ ਖੁਸ਼ ਹੋ ਜਾਂਦਾ ਹੈ। ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ।
ਜੰਟੇ।
ਅੱਜ ਦਾ ਮੇਲਾ ਕਹਿੰਦੇ ਚੋਟੀ ਦਾ ਮੇਲਾ ਖੇਡਿਆ ਗਿਆ। ਆਓ ਦੇਖੋ ਬੜਾ ਕੀ ਪਿਆ, ਆਓ ਧੂੜ ਉੱਡ ਗਈ ਮੇਰੇ ਮਿੱਤਰੋ। ਨੰਬਰ ਰੇਡਰ ਦਾ। ਓ ਬੂਰੀਆ ਤੁਰ ਪਿਆ ਓਏ।
ਬੂਰੀਆ ਕਹਿੰਦੇ ਸਿੰਸਰ ਵਾਲਾ ਤੁਰ ਪਿਆ। ਗਹਿਲਾਂ ਦੇ ਮੇਲੇ ਦਾ ਕਹਿੰਦੇ ਗ੍ਰੈਂਡ ਫਾਈਨਲ ਚੱਲਦਾ, ਟੀਮਾਂ ਵੀ ਸਿਰੇ ਦੀਆਂ। ਆਓ ਕਹਿੰਦੇ ਬੂਰੀਏ ਦੀ ਰੇਡ ਕੌਣ ਬੱਲੇ ਬੱਲੇ ਕਰਾਵੇਗਾ? ਭਾਈ ਦੀਆਂ ਪੱਟਾਂ ਤੇ ਥਾਪੀਆਂ, ਸੱਤੀ ਵਰਗੇ ਤਿਆਰ ਬਰ ਤਿਆਰ, ਕੈਮਰੇ ਫੋਕਸ ਹੈ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਟੌਪ ਨੌਚ ਮੁਕਾਬਲਾ ਚੱਲਦਾ। ਬੂਰੀਆ ਮੰਨਿਆ ਪਰਮੰਨਿਆ ਰੇਡਰ ਸਾਡੀ ਖੇਡ ਕਬੱਡੀ ਦਾ। ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ, ਕੌਣ ਜਿੱਤੇਗਾ?
ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। ਜੀਤਾ ਜੰਗੀਆਣਾ ਵੱਡਾ ਵੀਰ ਯਾਦਵਿੰਦਰ ਡੋੜ ਤੇ ਨਾਲ ਬਾਈ ਕਹਿੰਦਾ ਕਿਸੇ ਦਾ ਹੋਰ ਚੱਕ ਦੇ। ਕਹਿੰਦਾ ਵੀ ਸ਼ਾਜੀ ਦੀਆਂ ਰੇਡਾਂ ਦੇ ਜਿਹੜੇ ਦੋ ਹਜ਼ਾਰ ਪੁੱਜਦੇ ਹੋਏ ਨੇ, ਸ਼ਾਜੀ ਦੀਆਂ ਰੇਡਾਂ ਦੇ ਵੱਡੇ ਪਿਆਰ ਦੋ ਹਜ਼ਾਰ ਦੇ। ਵੀਰੇ ਆ ਜਾ।
ਲਓ ਸਾਹਮਣੇ ਕਹਿੰਦੇ ਅਰਸ਼ ਦੀ ਰੇਡ, ਉਧਰ ਅਮਰੀਕਾ ਤੋਂ ਪਿੰਡਾ ਬਰਾੜ ਜੁੜਿਆ ਹੋਇਆ, ਕਹਿੰਦਾ ਵੀ ਰਿੱਕੀ ਡੋੜ ਹੋਣੀ ਸਾਡੇ ਪਹਿਲਿਆਂ ਦੇ ਯਾਰ ਨੇ, ਜੀਤੇ ਹੁਣਾਂ ਦਾ ਧੰਨਵਾਦ ਹੈ। ਪਿੰਡਾ ਅਮਰੀਕਾ ਤੋਂ ਤੱਕਦਾ ਆ। ਪੈਂਦੀ ਰੇਡ ਤੇ ਆਦਮ ਵਾਲੀ ਸਨੀ ਹੋ ਗਿਆ ਮੂਹਰੇ, ਹਰ ਦੋ ਪਾਸੇ ਟੱਕਰ ਸਿਰੇ ਦੀ, ਪਰ ਮੁੰਡਾ ਦਿੜਬੇ ਵਾਲਾ ਰਬੜ ਵਾਂਗੂ ਵਾਧਾ ਜਾਂਦਾ। ਲਓ ਤਗੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ। ਅਗਲੀ ਰੇਡ ਸ਼ਹਿਜ਼ਾਦ ਫੇਰ ਤਿਆਰ ਬਰ ਤਿਆਰ, ਸ਼ਹਿਜ਼ਾਦ ਨੇ ਕਬੱਡੀ ਪਾਈ ਹੈ।
ਆਓ ਰੇਡ ਕਿਹਦੇ ਪੈ ਰਹੀ ਹੈ? ਡੋੜ ਬ੍ਰਦਰ, ਡੋੜ ਬ੍ਰਦਰ ਧੰਨਵਾਦ ਆ ਵੀਰ ਨੇ ਤੇ ਨਾਲ ਕਹਿੰਦੇ ਜੀਤਾ ਜੰਗੀਆਣਾ ਦੋ ਹਜ਼ਾਰ ਆ। ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਇਹ ਮਾਣ ਤੇ ਸਨਮਾਨ ਅੱਜ ਕਹਿੰਦੇ ਜੀਤਾ ਬਈ ਆਇਆ ਹੋਇਆ। ਆਓ ਦਿਲੋਂ ਦੁਆਵਾਂ ਸਭ ਲਈ ਆ। ਗਗਨ ਗਹਿਲ ਹੋਣੀ ਵੀਰ ਨੇ, ਸ਼ਿੰਦੇ ਨੇ ਕਹਿੰਦੇ ਜਿੰਨਾ ਚਿਰ ਖੇਡੀ ਤੇ ਜੁਰਤ ਨਾਲ ਖੇਡੀ ਹੈ। ਗਗਨ ਲਾ ਦੇ ਫਿਕਰ ਹੁਣ, ਇਹ ਤੂੰ ਉੱਤੇ ਕੀ ਹੋ ਜਾਊਗਾ। ਆਹ ਦੇਖ ਲਾ ਸੰਗਰੂਰ ਤੇ ਜਲੰਧਰ ਮੂਹਰੇ ਮੂਹਰੇ ਹੋਏ ਫਿਰਦੇ ਆ। ਉਹ ਵੀਰੇ ਆ ਜਾ।
ਜੱਕ ਅਲੀ ਸ਼ੇਰ ਦਾ ਸੀਰਾ ਕਬੱਡੀ ਪਾ ਰਿਹਾ ਹੈ। ਵੀਹ ਫਰਵਰੀ ਨੂੰ ਬਖਤਗੜ੍ਹ ਦਾ ਮੇਲਾ ਹੋਣਾ, ਪਰ ਪੈਂਦੀ ਰੇਡ ਆਹ ਜੱਫੇ ਤੋਂ ਬਾਅਦ ਗੱਲ ਕਰਾਂਗੇ। ਆਓ ਨੰਬਰ ਰੇਡਰ ਦਾ ਤੇ ਪੀਤੇ ਬਖਤਗੜ੍ਹ ਵਾਲੇ ਨੂੰ ਲੱਖਾ ਯੂ ਐਸ ਏ ਵਾਲਾ ਆਉਂਦਾ ਵੀ ਮੋਟਰਸਾਈਕਲ ਨਾਲ ਸਨਮਾਨ ਦੇਣੇ ਆ। ਸਤਵੰਜਾ ਤੇ ਪਚਾਸੀ ਦੇ ਮੈਚ ਵੀਹ ਫਰਵਰੀ ਬਖਤਗੜ੍ਹ ਦੇ ਵਿੱਚ ਰੌਣਕਾਂ ਲੱਗਣੀਆਂ। ਲੈ ਵੀ ਪੀਤਿਆ ਤੈਨੂੰ ਬਹੁਤ ਬਹੁਤ ਮੁਬਾਰਕਾਂ। ਚੋਟੀ ਦਾ ਰੇਡਰ ਪੀਤਾ ਬਖਤਗੜੀਆ। ਆਹ ਪੈਂਦੀ ਰੇਡ, ਆਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਕਰਮਜੀਤ ਘਣਗਸ ਕਹਿੰਦੇ ਹੱਥਾਂ ਚੋਂ ਨਿਕਲ ਗਿਆ।
ਆਓ ਕਹਿੰਦੇ ਕਰਮਜੀਤ ਕਣਗਸ ਵੱਡੇ ਪਿਆਰ ਤੇ ਵੱਡੇ ਸਤਿਕਾਰ ਨੇ ਜੀਤਾ ਬਾਈ ਨਾਲ ਕਹਿੰਦੇ ਡੋੜ ਬਰਾਬਰ ਬਹੁਤ ਵੱਡੇ ਪਿਆਰ ਤੇ ਵੱਡੇ ਸਤਿਕਾਰ। ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਵੱਡੇ ਵੀਰ ਦਾ, ਜੀਤਾ ਬਾਈ ਵੱਡੇ ਪਿਆਰ ਤੇ ਵੱਡੇ ਸਤਿਕਾਰ। ਨਾਲ ਕਹਿੰਦੇ ਸੁੱਖਾ ਔਗੜ ਰੈਂਡੀ ਬਾਈ ਬੈਠਾ ਤੇ ਜੀਤਾ ਜੰਗੀ ਵਾਲਾ। ਫਰਿਆਦ ਦੇ ਜੱਫਿਆਂ ਦੇ ਉੱਪਰ ਉਹ ਪੱਚੀ ਸੌ ਦਿੱਤਾ ਜਾਵੇਗਾ, ਫਰਿਆਦ ਦੇ ਜੱਫਿਆਂ ਦੇ ਉੱਪਰ ਪੱਚੀ ਸੌ ਦਿੱਤਾ ਜਾਵੇਗਾ।
ਲਓ ਸਾਹਮਣੇ ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਢੋਲ ਬ੍ਰਦਰਜ਼ ਜੀਤਾ ਜੰਗੀਆਣਾ ਤੇ ਕਹਿੰਦੇ ਕਮਿੱਕਰ ਔਗੜ ਦਾ ਪੇਂਡੂ ਸੁੱਖਾ ਔਗੜ। ਯਾਰੀਆਂ ਵੀ ਪੱਕੀਆਂ, ਰਿਸ਼ਤੇਦਾਰੀਆਂ ਵੀ ਪੱਕੀਆਂ। ਆਹ ਪੈਂਦੀ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਜਿਹੜਾ ਪਹਿਲਾਂ ਕਰ ਗਿਆ ਵਾਰ। ਸ਼ਾਜੀ ਦੀ ਰੇਡ, ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। ਦਿੜਬੇ ਵਾਲਾ ਕੌਣ ਆ ਦੋ ਖਿਡਾਰੀਆਂ ਦੇ ਦਰਮਿਆਨ, ਕਦੇ ਸੱਜੇ ਕਦੇ ਖੱਬੇ, ਕਦੇ ਲੈਫਟ ਕਦੇ ਰਾਈਟ, ਪਰ ਸ਼ਾਜੀ ਸ਼ਕਰਪੁਰੀਆ।
ਆਓ ਨੰਬਰ ਕਹਿੰਦੇ ਰੇਡਰ ਦਾ, ਉਧਰ ਕਹਿੰਦੇ ਵੀ ਨਿੱਕਾ ਡੋੜ ਨਾਲ ਕਹਿੰਦੇ ਸਨੀ ਹੋਣੀ ਵੀਰ ਨੇ। ਚਰਨਜੀਤ ਕਹਿੰਦਾ ਸ਼ਾਜੀ ਓਏ ਤਿੰਨ ਹਜ਼ਾਰ ਹੋ ਗਿਆ। ਆਓ ਕਹਿੰਦੇ ਤਿੰਨ ਹਜ਼ਾਰ ਹੋ ਗਿਆ, ਗੱਲਾਂ ਲੱਗਣਗੇ ਟਿਕਾਣੇ। ਰਾਣੇ ਇੱਕ ਪੈ ਲੈਣ ਦੇ, ਇੱਕ ਪੈ ਲੈਣ ਦੇ, ਆਪਾਂ ਤਿੰਨ ਹੀ ਦੇਵਾਂਗੇ।
ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਫੇਰ ਮੁੰਡਾ ਦਿੜਬੇ ਵਾਲਾ ਹੈ। ਉਧਰ ਗਗਨਵੀਰ ਹੋਣਾ ਦਾ, ਨਾਲ ਗੁਰਜੰਟ ਪ੍ਰਧਾਨ ਹੋਣਾ ਦਾ, ਚਰਨਜੀਤ ਸਿੱਧੂ ਹੋਣਾ ਦਾ, ਬਾਈ ਬੇਅੰਤ ਹੋਣਾ ਦਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਵੀ ਮਿਹਨਤ ਕੀਤੀ ਹੈ ਆਹ ਮੇਲੇ ਨੂੰ ਕਰਵਾਉਣ ਦੇ ਲਈ। ਤਾਂ ਦਿੜਬੇ ਵਾਲੇ ਦੀ ਰੇਡ ਤੇ ਜਿਸਮਾਨੀ ਚੁੰਬਕ, ਇਹਨੂੰ ਫਰਿਆਦ ਆਉਂਦੇ ਆ। ਆਹ ਸ਼ਕਰਪੁਰੀਆ ਦਾ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਬੋਰੀਆ ਫੇਰ ਆ ਗਿਆ। ਬੋਰੀਆ ਸਿੰਸਰ ਵਾਲਾ ਕਰਮਜੀਤ ਘਣਗਸ ਹਰਿਆਣੇ ਦਾ ਸ਼ੋਰ ਹੈ, ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ, ਕੰਬਾਈਨਾਂ ਦਾ, ਟਰੈਕਟਰਾਂ ਦਾ, ਹਾਰਲੇ ਦਾ ਜੇਤੂ।
ਉਧਰ ਕਹਿੰਦੇ ਗੋਲਡਨ ਧਾਲੀਵਾਲ, ਗੋਲਡਨ ਧਾਲੀਵਾਲ ਕਹਿੰਦਾ ਵੀ ਪੰਜ ਹਜ਼ਾਰ ਕਰ ਲੋ। ਲੈ ਵੀ ਸ਼ਾਜੀ ਦੇਖ ਲੈ, ਉਹ ਗੱਲ ਦੋ ਹਜ਼ਾਰ ਤੋਂ ਚੱਲੀ ਮੇਰੇ ਕਿਵੇਂ ਪ੍ਰਮਾਤਮਾ ਦੇ। ਇਹ ਸ਼ਿੰਦਾ ਬਾਈ ਖੜਾ ਹੈ, ਕਹਿੰਦਾ ਜਿਹੜਾ ਉਹ ਰੇਡਰ ਆਉਂਦਾ ਹੈ, ਆਓ ਕਿਹੜਾ ਉਹ ਬੂਰੀਆ ਹੈ। ਇਹ ਪਿਆਰ ਤੇ ਸਤਿਕਾਰ ਨੇ ਮੈਨੂੰ ਧੰਨਵਾਦ ਆ ਵੱਡੇ ਭਰਾਵਾਂ ਦਾ, ਰੌਣਕਾਂ ਲੱਗੀਆਂ ਨੇ। ਇਹ ਪਰ ਕਹਿੰਦੇ ਪਿਆਰ ਤੇ ਸਤਿਕਾਰ, ਉਹ ਵੱਡੇ ਬਾਈ ਆ ਜਾ।
ਲਓ ਚੱਕ ਅਲੀ ਸ਼ੇਰ ਦਾ ਕਹਿੰਦੇ ਸੀਰਾ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬੜਾ ਵਧੀਆ ਮੁਕਾਬਲਾ। ਅਗਲੀ ਰੇਡ ਸ਼ਹਿਜ਼ਾਦ ਤੁਰ ਪਿਆ, ਚੋਟੀ ਦੀ ਟੱਕਰ ਚੱਲਦੀ ਹੈ, ਦੋ ਟੀਮਾਂ ਵੱਡੀਆਂ, ਦਿੜਬੇ ਵਾਲਿਆਂ ਦਾ ਵੀ ਨਾਂ ਚੱਲਦਾ ਤੇ ਸ਼ਕਰਪੁਰੀਆਂ ਨੇ ਵੀ ਗੱਲਾਂ ਕਰਾਈਆਂ ਹੋਈਆਂ ਵੀ ਮੁੰਡੇ ਗੁੱਜਰਾਂ ਦੇ ਜਿੱਥੇ ਖੇਡਦੇ ਤੇ ਮੇਲਾ ਲੁੱਟ ਕੇ ਲੈ ਜਾਂਦੇ ਆ। ਲਓ ਸ਼ਾਜੀ ਨੇ ਕਬੱਡੀ ਪਾ ਦਿੱਤੀ ਹੈ, ਪਰ
ਉਧਰ ਕਹਿੰਦੇ ਸ਼ਾਜੀ ਦੀ ਰੇਡ, ਗੋਲਡਨ ਕਹਿੰਦਾ ਵੀ ਪੰਜ ਹਜ਼ਾਰ ਕਰ ਦਿੱਤਾ ਹੈ, ਉਹ ਲੈ ਜਾਓ ਪੈਸੇ ਆਹ ਰੇਡ ਤੋਂ ਬਾਅਦ ਫੜ ਕੇ। ਕਿੱਥੇ ਆ ਰਾਣਾ? ਰਾਣਿਆ ਗੱਲਾਂ ਟਿਕਾਣੇ ਲੱਗਣਗੀਆਂ। ਜੇ ਕਹਿੰਦੇ ਜੱਫਾ ਲੱਗ ਗਿਆ ਤਾਂ ਵੀ ਰੇਡਰ ਨੂੰ, ਤੇ ਨਹੀਂ ਕਹਿੰਦੇ ਜੇ ਸ਼ਾਜੀ ਮੁੜਿਆ ਤਾਂ ਵੀ। ਦਿਲੋਂ ਧੰਨਵਾਦ ਆ ਜੀਤੇ ਬਾਈ ਦਾ। ਗੋਲਡਨ ਕਿੱਥੇ ਹੈ? ਆ ਲੈ ਗਿਆ ਨੌਜਵਾਨ, ਪੰਜ ਹਜ਼ਾਰ ਜਿਹੜਾ ਕਰ ਦਿੱਤਾ ਗਿਆ।
ਅਗਲੀ ਰੇਡ ਕਹਿੰਦੇ ਸੀਰਾ ਪਾਉਣ ਦੇ ਲਈ ਤਿਆਰ ਬਰ ਤਿਆਰ। ਅੰਮ੍ਰਿਤਪਾਲ ਗੋਲਡੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਚੱਕਾਂ ਵਾਲੇ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ। ਆਦਮ ਵਾਲੀ ਸਨੀ ਤਿਆਰ, ਇਧਰ ਕਾਕੇ ਵਰਗੇ, ਮਲੂਕ ਵਰਗੇ, ਫਰਿਆਦ ਵਰਗੇ ਭਾਈ ਦੀਆਂ ਥਾਪੀਆਂ, ਪਰ ਚੱਕ ਲਈ ਸ਼ੇਰ ਦਾ ਸੀਰਾ ਹੈ। ਆਓ ਮੁੰਡਾ ਕਹਿੰਦੇ ਉੱਡ ਜੂ ਉੱਡ ਜੋ ਕਰਦਾ ਹੈ। ਤਕੜਾ ਨੰਬਰ ਇਸ ਤੋਂ ਉੱਪਰ ਨੇ।
ਉਧਰ ਬਈ ਮੰਦਰ ਯੂ ਐਸ ਏ, ਬਾਈ ਪਰਮਿੰਦਰ ਤੇ ਸ਼ਿੰਦਾ ਯੂ ਐਸ ਏ, ਬੂਰੀਏ ਦੀਆਂ ਤਿੰਨਾਂ ਰੇਡਾਂ ਤੇ ਦਸ ਹਜ਼ਾਰ।
ਤਿੰਨਾਂ ਤੇ ਦਸ ਹਜ਼ਾਰ ਸ਼ਾਜੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਰੇਡਰ ਅੱਜ ਦੇ ਟਾਈਮ ਦਾ ਕਹਿੰਦੇ ਬਹੁਤ ਵਧੀਆ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਗਹਿਲਾਂ ਦੀ ਧਰਤੀ ਹੈ, ਰੌਣਕਾਂ ਲੱਗੀਆਂ ਹੋਈਆਂ ਆਹ ਦੋ ਬੱਬਰ ਸ਼ੇਰਾਂ ਦਾ।
ਚਰਨਜੀਤ ਸ਼ੀਂਦੀਵਾਲ ਤੇ ਨਾਲ ਸੰਦੀਪ ਲਾਈਨਮੈਨ ਵੀਰ ਕਹਿੰਦੇ ਵੀ ਆਪਾਂ ਦੋ ਹਜ਼ਾਰ ਦੋ ਹਜ਼ਾਰ ਬੂਰੀਏ ਦੀਆਂ ਰੇਡਾਂ ਦੇ ਉੱਪਰ ਰੇਡ ਪੈ ਗਈ। ਵੀਰੇ ਆ ਜਾ। ਜੀਤੇ ਬਾਈ ਦਾ ਧੰਨਵਾਦ ਹੈ, ਵੱਡੇ ਪਿਆਰ ਅਮਰੀਕ ਦੇ ਲਈ ਪੁੱਜਦੇ ਕੀਤੇ ਆ ਜੀਤਾ ਬਾਈ।
ਲਓ ਸਾਹਮਣੇ ਕਹਿੰਦੇ ਮੁੰਡਾ ਦਿੜਬੇ ਵਾਲਾ,
ਬਾਈ ਰੈਂਡੀ ਹੋਣੀ ਵੀਰ ਨੇ, ਆ ਜਾ ਸੁਖਰਾਜ।
ਦਿੜਬੇ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਸ਼ਕਰਪੁਰੀਏ ਤਿਆਰ ਬਰ ਤਿਆਰ, ਸਦੀਕ ਵਰਗੇ ਮੁੰਡੇ। ਆਹ ਚਿੱਟੀਆਂ ਨਿੱਕਰ ਵਾਲਿਆਂ ਦੇ ਵੀ ਕਹਿੰਦੇ ਗੱਲ ਦੁਨੀਆ ਚੱਲਦੀ ਹੈ ਪਈ ਹੋਈ ਰੇਡ। ਆਓ ਮੁਕਾਬਲਾ ਸਖਤ ਹੈ, ਇਹਨੂੰ ਫਰਿਆਦ ਆਉਂਦੇ ਆ। ਭਾਈ ਫਰਿਆਦ ਦੀ ਖੇਡ ਕਿਵੇਂ ਲੱਗਦੀ ਹੈ, ਇੱਕ ਵਾਰੀ ਤਾੜੀਆਂ ਜ਼ਰੂਰ ਮਾਰੋ ਇਸ ਨੌਜਵਾਨ ਦੇ ਲਈ। ਆਓ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ ਅੱਜ ਦੇ ਸਮੇਂ ਦਾ ਚੋਟੀ ਦਾ ਜਾਫੀ। ਅਗਲੀ ਰੇਡ ਕੌਣ?
ਉਧਰ ਜਸ਼ਨ ਯੂ ਐਸ ਏ ਤੇ ਨਾਲ ਕਹਿੰਦੇ ਜਸ਼ਨ U S A, rouble U S A ਤੇ ਕਰਨਵੀਰ ਯੂ ਐਸ ਏ, ਦੋ ਹਜ਼ਾਰ ਉਹਨਾਂ ਵੱਲੋਂ।
ਬੂਰੀਆ ਫੇਰ।
ਬਹੁਤ ਵੱਡਾ ਧੰਨਵਾਦ ਆ ਵੱਡੇ ਭਾਈਆਂ ਦਾ। ਦੋ ਹਜ਼ਾਰ ਸ਼ਾਜੀ ਤੇਰੀਆਂ ਰੇਡਾਂ ਦੇ ਦੋ ਹਜ਼ਾਰ ਹੋਰ ਜਿਹੜਾ ਪੈਦਾ ਹੋ ਗਿਆ। ਦਿਲੋਂ ਧੰਨਵਾਦ ਹੈ, ਮਾਣ ਤੇ ਸਤਿਕਾਰ।
ਲਓ ਸ਼ੀਰਾ ਕਹਿੰਦੇ ਚੱਕ ਲਈ ਸ਼ੇਰ ਦਾ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਉਧਰ ਬਾਈ ਟੋਨੀ ਨਾਲ ਕਹਿੰਦੇ ਤੇਜਾ ਬਾਈ, ਵੱਡੇ ਪਿਆਰ ਤੇ ਵੱਡੇ ਸਤਿਕਾਰ ਨੇ ਅਮਰੀਕ ਦੇ ਲਈ ਮੈਂ ਧੰਨਵਾਦ ਕਰਾਂਗਾ ਟੋਨੀ ਬਾਈ ਤੇ ਤੇਜੇ ਬਾਈ ਦਾ ਬਹੁਤ ਵੱਡਾ ਧੰਨਵਾਦ ਅਮਰੀਕ ਦੇ ਲਈ, ਵੱਡੇ ਪਿਆਰ ਤੇ ਸਤਿਕਾਰ। ਵੀਰੇ ਆ ਜਾ।
ਕਾਕਾ ਸ਼ਕਰਪੁਰੀਆ, ਕਾਕਾ ਸ਼ਕਰਪੁਰੀਆ, ਆਓ ਬਾਏ ਕਾਕਿਆ ਕਿ ਮਿਹਰ ਬਾਬੇ ਦੀ ਆ ਪੂਰੀ, ਭਾਈ ਇਹ ਕੰਮ ਤੋਂ ਨਾ ਦੂਰੀ, ਦਿਨ ਰਾਤ ਪੂਰਾ ਜ਼ੋਰ ਲਾਈ ਜਾਂਦੇ ਐ। ਕਈ ਕਹਿੰਦੇ ਸੀ ਇਹਨਾਂ ਨੇ ਕੀ ਕਰਨਾ, ਉਹਦੀ ਕਿਰਪਾ ਨਾਲ ਦਿਨੋਂ ਦਿਨ ਛਾਈ ਜਾਂਦੇ ਐ।
ਗਗਨੇ ਓਏ ਬਾ ਉਰੇ ਆਇਓ ਮਾੜਾ, ਬਾਬ ਨੂੰ ਲਿਆ ਯਾਰ, ਜੋਗੀ ਉਰੇ ਆਈ ਮੜਾ ਯਾਰ।
ਜੋਗੀ ਉੱਤਰ ਪਹਾੜੋਂ ਆਇਆ। ਲਓ ਸਾਹਮਣੇ ਸ਼ਹਿਜ਼ਾਦ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ। ਗਿਆਰਾਂ ਦੇ ਖੇਡ ਮੇਲੇ ਦਾ ਫਾਈਨਲ। ਹਰ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਦਿੜਬੇ ਵਾਲਾ ਕਿਹੜਾ ਬੱਲੇ ਬੱਲੇ ਕਰਾਵੇਗਾ। ਲਓ ਲੱਗਾ ਪਿਆ ਜ਼ੋਰ, ਪਰ ਸ਼ਾਜੀ ਸ਼ਕਰਪੁਰੀ ਹੈ, ਕਹਿੰਦੇ ਉੱਡੀ ਉੱਡ ਜੋ ਕਰਦਾ ਹੈ। ਦੁੱਕੀ ਭਿੰਡਰ ਦਾ ਵੀ ਧੰਨਵਾਦ, ਅਮਰਤ ਚੀਮੇ ਦਾ ਵੀ ਧੰਨਵਾਦ।
ਆਓ ਧੰਨਵਾਦ ਹੈ। ਦਿੜਬੇ ਦਾ ਕੋਈ ਜਾਫੀ ਜੱਫਾ ਲਾ ਗਿਆ। ਰੈਂਡੀ ਬਾਈ, ਸੁੱਖਾ ਉੱਗੜ, ਯਾਦਵਿੰਦਰ ਨਾਲ ਜੀਤਾ ਜੰਗੀਆਣਾ। ਕਹਿੰਦੇ ਵੀ ਜੱਸੀ ਦੇ ਯਾਰ ਨੇ। ਦਿੜਬੇ ਵਾਲਾ ਕੋਈ ਵੀ ਜੱਫਾ ਲਾ ਗਿਆ ਤੇ ਪੰਜ ਹਜ਼ਾਰ।
ਪੰਜ ਹਜ਼ਾਰ ਅਮਰੀਕਾ ਵਾਲਿਆਂ ਵੱਲੋਂ, ਯੂ ਐਸ ਏ ਵਾਲਿਆਂ ਵੱਲੋਂ ਪੰਜ ਹਜ਼ਾਰ ਦਿੱਤਾ ਜਾਣਾ। ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਸ਼ਕਰਪੁਰ ਦਾ ਜੀ, ਨੰਬਰ ਨੋਟ ਕਰ ਲਿਓ। ਹੋਲਡ ਵਾਲਾ ਨੰਬਰ ਜਿਹੜਾ ਸ਼ਕਰਪੁਰ ਦਾ ਹੈ। ਅਗਲੀ ਰੇਡ ਪਾਉਣ ਦੇ ਲਈ ਸ਼ਹਿਜ਼ਾਦ ਫੇਰ ਤਿਆਰ ਬਰ ਤਿਆਰ। ਕੱਲ ਰੁੜਕੇ ਦਾ ਮੇਲਾ, ਰੁੜਕੇ ਦੇ ਵਿੱਚ ਰੌਣਕਾਂ ਲੱਗਣਗੀਆਂ। ਲਓ ਸਾਹਮਣੇ ਸ਼ਾਜੀ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਜੱਸਾ ਤਿਆਰ ਹੈ, ਕਾਜੂ ਤਿਆਰ, ਸੱਤੀ ਵਰਗੇ। ਆਓ ਮਾਰਦੇ ਮੁੰਡੇ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਪਈ। ਮਾਰ ਮਾਰ ਧੌਲਾ ਭੈੜੇ ਕੱਢਣਗੇ ਅੱਗ ਬਈ। ਤਾਂ ਪੈਂਦੀ ਰੇਲ, ਟੱਕਰ ਸਿਰੇ ਦੀ ਹੈ। ਸ਼ਹਿਜ਼ਾਦ ਅੱਜ ਬੁਲਟ ਜਿੱਤਣ ਨੂੰ ਫਿਰਦਾ, ਪਰ ਧਿਆਨਾ ਇਹ ਆ ਦਿੜਬੇ ਦਾ ਧਿਆਨਾ ਸਿਫਤਾਂ ਕਰਦਾ ਏ ਜਮਾਨਾ।
ਇਹ ਕਹਿੰਦੇ ਦਿੜਬਾ, ਦਿੜਬੇ ਦਾ ਧਿਆਨਾ ਕਹਿੰਦੇ ਇਸ ਵੇਲੇ। ਉਧਰ ਬਾਈ ਪਰਮਿੰਦਰ ਤੇ ਨਾਲ ਕਹਿੰਦੇ ਸ਼ਿੰਦੇ ਬਾਈ ਹੋਣੀ ਵੀਰ ਨੇ ਔਰ ਨਾਲ ਮੰਦਰ ਯੂ ਐਸ ਏ। ਬੂਰੀਏ ਦੀ ਬੂਰੀਏ ਦੇ ਰੇਟਾਂ ਤੇ ਦਸ ਹਜ਼ਾਰ ਲੱਗਾ ਹੋਇਆ। ਜਦੋਂ ਬੂਰੀਏ ਦੀਆਂ ਤਿੰਨ ਪੈ ਗਈਆਂ ਤੇ ਦਸ ਹਜ਼ਾਰ। ਔਰ ਉੱਥੇ ਧੰਨਵਾਦ ਹੈ ਬਾਈ ਨਿੱਕ ਡੋੜ U S A, Sandeep Sidhu U S A, Sunny Dhaliwal U S A, Indi U S A. ਇਹ ਬੂਰੀਏ ਦੀਆਂ ਦੋ ਰੇਡਾਂ ਤੇ ਨਵੀਆਂ ਦੋ ਪੈਣਗੀਆਂ ਤੇ ਪੰਜ ਹਜ਼ਾਰ। ਵੀਰੇ ਆ ਜਾ।
ਬੜਾ ਵਧੀਆ ਮੁਕਾਬਲਾ ਗੁਰਿੰਦਰ ਯੂ ਐਸ ਏ ਦਾ, ਗੱਗੂ ਹੁਣਾਂ ਦਾ ਧੰਨਵਾਦ ਆ। ਕਹਿੰਦੇ ਸ਼ਕਰਪੁਰ ਦੀ ਸਿਰੇ ਦੀ ਟੀਮ ਬਣਾਈ ਹੈ, ਪਰ ਬੋਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਦਿੜਬੇ ਦੇ ਚਾਰ ਚਾਰੇ ਤਿਆਰ ਬਰ ਤਿਆਰ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਫੇਰ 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 ਫੇਰ, ਪਰ ਬੋਰੀਆ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਬੋਰੀਆ ਕਹਿੰਦੇ
ਬੂਰੀਆ ਵਾਟਾ ਵੱਢਦਾ ਤੁਰਿਆ ਆਉਂਦਾ। ਜੀਤਾ ਬਾਈ ਕਹਿੰਦਾ ਵੀ ਦਿੜਬੇ ਵਾਲਿਆਂ ਦਾ ਜੱਫਾ। ਰੈਂਡੀ ਬਾਈ, ਜੀਤਾ ਬਾਈ, ਇਹ ਸਾਰੇ ਭਰਾ ਸੁੱਖੇ ਹੋਣੀ, ਯਾਦਵਿੰਦਰ ਹੋਣੀ ਕਹਿੰਦੇ ਵੀ ਦਿੜਬੇ ਵਾਲਾ ਕੋਈ ਵੀ ਜੱਫਾ ਲਾ ਦੇਵੇ ਹੁਣ ਦਸ ਹਜ਼ਾਰ ਹੈ। ਲੈ ਵੀ ਸ਼ਿੰਦੇ ਬਾਈ ਆਹ ਰੇਡ ਤੇ ਹੁਣ ਜਿਹੜਾ ਦਸ ਹਜ਼ਾਰ ਆਹ ਗੱਲ ਕਿਨਾਰੇ ਲੱਗੂ। ਵੀਰ ਜੀ ਆ ਜਾਓ।
ਆਓ ਸਾਹਮਣੇ ਜਿਸਮਾਨੀ ਚੁੰਬਕ, ਪਰ ਸੱਤ ਝਰੇੜੀ ਕਹਿੰਦਾ ਵੀ ਨੰਬਰ ਰੇਡਰ ਦਾ, ਨੰਬਰ ਚੱਕ ਲਈ ਸ਼ੇਰ ਦੇ ਸੀਰੇ ਦਾ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਅਗਲੀ ਰੇਡ ਪਾਉਣ ਦੇ ਲਈ ਸ਼ਹਿਜ਼ਾਦ ਫੇਰ ਤਿਆਰ ਬਰ ਤਿਆਰ ਕਿ ਮਿਹਨਤਾਂ ਨੂੰ ਬੂਰ ਯਾਰੋ ਪੈਂਦਾ ਏ ਜ਼ਰੂਰ, ਬੰਦਾ ਕਰੇ ਨਾ ਗਰੂਰ ਚੜ੍ਹਦੀ ਚੜ੍ਹਾਈ ਦਾ। ਆਖਦੇ ਸਿਆਣੇ ਮੰਨ ਲੈਣ ਜੇ ਨਿਆਣੇ, ਮੁੱਲ ਪੈਂਦਾ ਏ ਜ਼ਰੂਰ ਕੀਤੀ ਹੋਈ ਪੜ੍ਹਾਈ ਦਾ। ਆਖਦੇ ਸਿਆਣੇ ਮੰਨ ਲੈਣ ਜੇ ਨਿਆਣੇ, ਜੇ ਨਿਆਣੇ ਵੱਡਿਆਂ ਦੀ ਮੰਨ ਲੈਣ, ਕੋਚਾਂ ਦੀ ਮੰਨ ਲੈਣ, ਉਸਤਾਦਾਂ ਦੀ ਮੰਨ ਲੈਣ, ਫਿਰ ਤੇ ਪਾਉ ਮਾਰਾ, ਫਿਰ ਤੇ ਚੜ੍ਹਦੀ ਕਲਾ। ਆਹ ਪੈਂਦੀ ਰੇਡ ਚਾਰਾਂ ਦੇ ਵਿੱਚੋਂ ਦੇਖੋ ਫੜਿਆ ਹੋਇਆ ਗੁੱਟ, ਉੜਦੀ ਮਾਂ ਮਿੱਟੀ ਦੀ ਧੂੜ, ਪਰ ਸ਼ਾਜੀ ਕਿੱਥੇ ਲੋਟ ਆਉਂਦਾ।
ਆਓ ਸ਼ਾਜੀ ਦੇ ਸ਼ਾਜੀ ਹੈ। ਮੈਂ ਸ਼ਿੰਦੇ ਬਾਈ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਸ਼ਿੰਦਿਆ, ਤੇਰੀ ਖੇਡ ਬਹੁਤ ਨੇੜਿਓਂ ਦੇਖੀ ਹੈ, ਪਰ ਮੈਂ ਕਹਿੰਦਾ ਵੀ ਬੋਲ ਤੇ ਨਹੀਂ ਉਦੋਂ ਬੋਲ ਸਕੇ।
Hello hello. Beant Singh member ਜੀ ਸੰਪਰਕ ਕਰੇ ਸਟੇਜ ਤੇ ਪਲੀਜ਼।
ਬਹੁਤ ਵੱਡਾ ਧੰਨਵਾਦ ਆ ਵੀਰਾਂ ਦਾ। ਸ਼ਿੰਦਾ ਯੂ ਐਸ ਏ, ਨਾਲ ਕਹਿੰਦੇ ਬਾਈ ਪਰਮਿੰਦਰ ਰੋੜੀ ਮੰਦਰ ਯੂ ਐਸ ਏ, ਸਾਰੇ ਵੀਰ ਸਭ ਲਈ ਦੁਆਵਾਂ ਨੇ। ਉਧਰ ਡੋੜ brother U S A, Gurinder Sidhu U S A, Boota Bassian U S A, ਉਹ ਕਹਿੰਦੇ ਪੰਜ ਹਜ਼ਾਰ ਆਪਾਂ ਦੇਵਾਂਗੇ। ਲਓ ਸਾਹਮਣੇ ਰੇਡ, ਆਓ ਕਹਿੰਦੇ ਸ਼ੀਰਾ ਭੱਜ ਗਿਆ ਮੇਰੇ ਮਿੱਤਰੋ।
ਬੜਾ ਵਧੀਆ ਮੁਕਾਬਲਾ। ਅਗਲੀ ਰੇਡ ਪਾਉਣ ਦੇ ਲਈ ਫੇਰ ਕੌਣ ਕਿਹੜਾ ਅੱਗੇ ਵੱਲ ਵਧੇਗਾ? ਸ਼ਾਜੀ ਤਿਆਰ ਬਰ ਤਿਆਰ। ਤਿੰਨ ਲੱਖ ਪਹਿਲਾ, ਦੋ ਲੱਖ ਦੂਜਾ, ਤੇ ਬੈਸਟਾਂ ਨੂੰ ਕਹਿੰਦੇ ਦੁੱਗ ਦੁੱਗ ਦਿੱਤੇ ਜਾਣੇ ਆ। ਅੱਜ ਦੇ ਮੇਲੇ ਦਾ ਕੌਣ ਬੈਸਟ ਹੋਵੇਗਾ ਇਹ ਤੇ ਸਮਾਂ ਦੱਸੇਗਾ, ਇਹ ਤੇ ਟਾਈਮ ਦੱਸੇਗਾ। ਅਗਲੀ ਰੇਡ ਸ਼ਹਿਜ਼ਾਦ ਫੇਰ ਤਿਆਰ ਬਰ ਤਿਆਰ।
Hello hello.
ਆਓ ਸ਼ਹਿਜ਼ਾਦ।
Beant Singh member ਸੰਪਰਕ ਕਰੇ ਜੀ ਸਟੇਜ ਤੇ।
ਵੀਰੇ ਜਿਹੜੇ ਵੀਰਾਂ ਦੀ ਡਿਊਟੀ ਨੇ ਮੁਖਤਿਆਰ,
ਉਧਰ ਬਾਈ ਬਿਆਨ ਸਿੰਘ ਸੰਧੂ, ਲਵੀ ਕੈਨੇਡਾ, ਸੋਨੀ ਕੈਨੇਡਾ, ਹਰਪੀ ਕੈਨੇਡਾ, ਗੁਰਪੀ ਕੈਨੇਡਾ ਤੇ ਨਾਲ ਜਸਵੰਤ ਸੰਧੂ, ਸ਼ਾਜੀ ਦੀ ਇਹ ਦੋ ਰੇਡਾਂ ਦੇ ਤਿੰਨ ਹਜ਼ਾਰ ਦੇਣਗੇ। ਧੰਨਵਾਦ ਹੈ। ਆਓ ਸ਼ਾਜੀ ਆ ਗਿਆ ਹੈ।
ਮੈਚ ਸਮਾਪਤ।
ਸ਼ਿੰਦਾ ਬਾਈ ਕਹਿੰਦਾ ਵੀ ਬੂਰੀਏ ਦੀਆਂ ਬੇਸ਼ੱਕ ਇੱਕ ਰੇਡ ਰਹਿੰਦੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ਿੰਦੇ ਬਈ ਆਪਾਂ ਸ਼ਿੰਦੇ ਬਈ ਇਹ ਤੂੰ ਆਪਣੇ ਸ਼ੁਭ ਹੱਥਾਂ ਨਾਲ ਦੇ ਦੇਣਾ, ਨਾਲੇ ਉਹਨੂੰ ਪਤਾ ਲੱਗ ਜਾ ਵੀ ਆਹ ਸ਼ਿੰਦਾ ਹੈ, ਸ਼ਿੰਦੇ ਨੇ ਕਬੱਡੀ ਖੇਡੀ ਹੈ।
ਹਾਂ, ਆਓ ਜੀ।
ਚਰਨਜੀਤ।